ਜੱਗੀ ਚਿਕਨ ਕਾਰਨਰ ਵਾਲੇ ਹੈਗੇ ਆ, ਉਹਨਾਂ ਦੇ ਬੰਦੇ ਨੇ ਆ ਕੇ ਉਲਟੀ ਕੀਤੀ ਸੀਗੀ। ਮੇਰੀ ਵਾਈਫ ਕਹਿੰਦੀ ਸੀ ਬਈ ਵੀ ਇੱਥੇ ਨਾ ਉਲਟੀ, ਜਿਹੜੇ ਉਲਟੀ ਕਰਦੇ ਮਾੜੇ ਬੰਦੇ ਸਮਝਾ ਦਿਆ ਕਰੋ ਤੇ ਜਿਹੜੇ ਤੁਸੀਂ ਪਾਰਕਿੰਗ ਕਰਾਉਂਦੇ ਇਹ ਨਾ ਕਰਾਇਆ ਕਰੋ। ਇਹ ਨਹੀਂ ਗੱਲ ਹੋਈ, ਉੱਪਰ ਗਾਲੀ ਗਲੋਚ ਕਰਨ ਲੱਗ ਗਏ ਇਹ। ਤੇ ਫਿਰ ਉਹ ਜਦੋਂ ਇਹਨਾਂ ਨੇ ਪਹਿਲਾਂ ਪਲੈਨਿੰਗ ਬਣਾਈ ਹੁੰਦੀ ਆ, ਇਹ ਪੰਜੇ ਵਿੱਚ ਤਿੰਨੇ ਭਰਾ, ਵਿੱਚ ਮਾਂ, ਵਿੱਚ ਨੂੰਹ ਇਹਨਾਂ ਦੀ, ਹਥਿਆਰਬੰਦ ਹੋ ਕੇ ਸਾਡੇ ਤੇ ਪੂਰਾ ਹਮਲਾ ਕੀਤਾ ਸੀ, ਸਾਡੇ ਤਿੰਨਾਂ ਬੰਦਿਆਂ ਤੇ।
ਜਦ ਕਿ ਅਸੀਂ ਉੱਪਰ ਖੜੇ ਇਹਨਾਂ ਨੂੰ ਇਹ ਗੱਲ ਕਹੀ ਵੀ ਤੁਸੀਂ ਗਾਲੀ ਨਾ ਗਾਲ ਨਾ ਕੱਢੋ, ਜੇ ਉਲਟੀ ਕਰ ਵੀ ਦਿੱਤੀ ਆ ਤੇ ਆਪਾਂ ਸਾਫ਼ ਕਰਾ ਦਾਂਗੇ, ਇੱਥੇ ਤੱਕ ਕਿਹਾ। ਪਰ ਇਹਨਾਂ ਨੇ ਕਿਹਾ ਆ ਜਾ ਥੱਲੇ ਆ ਜਾ, ਥੱਲੇ ਆ ਕੇ ਗੱਲ ਕਰ ਜਿਹੜੀ ਕਰਨੀ ਹੈ। ਇਹਨਾਂ ਨੇ ਉਹ ਗਾਲਾਂ ਸਾਨੂੰ ਕੱਢਣੀਆਂ ਸ਼ੁਰੂ ਕਰ ਦਿੱਤੀਆਂ।
ਉਲਟੀ ਹੋਈ, ਫਿਰ ਮੈਂ ਇਹਦੇ ਵਰਕਰ ਨੂੰ ਕਿਹਾ, ਬੇਟਾ ਇਹਨਾਂ ਨੂੰ ਸਮਝਾਓ ਤੁਸੀਂ, ਸਾਡੇ ਆ ਸਾਡੇ ਆ। ਉੱਪਰੋਂ ਆਏ ਸਾਰੇ ਜਣੇ, ਮੇਰੇ ਹਸਬੰਡ ਇਕੱਲੇ ਸੀ, ਮੇਰਾ ਬੇਟਾ ਤਾਂ ਕਾਲਜ ਜਾ ਰਿਹਾ ਸੀਗਾ, ਕਾਲਜ ਜਾ ਰਿਹਾ ਸੀ। ਜਦੋਂ ਪਾਪਾ ਦੀ ਆਵਾਜ਼ ਸੁਣੀ, ਮਾਰਿਆ ਇਹਨਾਂ ਨੇ, ਤਾਂ ਫਿਰ ਬੇਟਾ ਆਇਆ ਮੇਰਾ ਛਡਾਉਣ। ਫਿਰ ਉਹਨਾਂ ਨੇ ਇੱਥੇ ਵੀ ਮੇਰੇ ਬੇਟੇ ਤੇ ਵੀ ਹਮਲਾ ਕੀਤਾ, ਮੇਰੇ ਤੇ ਵੀ ਕੀਤਾ।
ਸਾਡਾ ਕਸਟਮਰ ਸਾਰਾ ਅੰਦਰ ਹੀ ਰਹਿੰਦਾ, ਬਾਹਰ ਨਹੀਂ ਜਾਂਦਾ। ਜੇ ਉਹ ਆਪਣਾ ਪੀ ਕੇ ਚਲ ਜਾਂਦਾ ਤੇ ਬਾਹਰ ਚਲ ਜਾਂਦਾ ਵਾ, ਠੀਕ ਹੈ। ਪਰ ਸਾਡੇ ਬੰਦੇ ਨੇ ਕਿਸੇ ਨੇ ਕੋਈ ਉਲਟੀ ਨਹੀਂ ਕੀਤੀ, ਇਹਨਾਂ ਨੇ ਸਾਡੇ ਨਾਲ ਹੱਥੋਂ ਪਾਈ ਕੀਤੀ।
ਕਹਿੰਦੇ ਚਿਕਨ ਕੋਰਨਰ ਦੇ ਅੰਦਰ, ਤੁਹਾਡੀ ਚਿਕਨ ਕੋਰਨਰ ਦੁਕਾਨ ਆ, ਉਹਦੇ ਅੰਦਰ ਨਜਾਇਜ਼ ਜਿਹੜੀ ਹੈ ਸ਼- ਅਵੈਧ ਸ਼ਰਾਬ ਪਿਲਾਈ ਜਾਂਦੀ ਹੈ।
ਨਜਾਇਜ਼ ਕੁਛ ਨਹੀਂ ਹੈ ਜੀ, ਅਸੀਂ ਲੀਗਲ ਵਾ, ਅਸੀਂ ਠੇਕੇ ਵਾਲੇ ਦੇ ਅੰਦਰ ਵਾ ਜੀ, ਸਾਡੀ ਕਿਸ਼ਤ ਜਾਂਦੀ ਹੈ ਠੇਕੇ ਤੇ, ਸਾਡੇ ਕੋਲ ਲਾਇਸੈਂਸ ਹੈਗਾ ਠੇਕੇ ਦਾ।
ਇਹਨਾਂ ਨੇ ਸੀਗਾ ਪੰਜ ਜਣੇ ਨੇ ਸਾਡੇ ਤੇ ਹਮਲਾ ਕੀਤਾ ਜੀ, ਤੇ ਉਹ ਵੀ ਤਿੱਖੀਆਂ ਕਿਰਪਾਨਾਂ ਲੈ ਕੇ ਸਾਡੇ ਨੇ, ਗਰਾਰੀਆਂ ਲੈ ਲੈ ਕੇ ਸਭ ਕੁਝ ਮਾਰਿਆ ਸਾਡੇ, ਬੇਸਬਾਲ ਕੀ ਸਭ ਕੁਝ, ਮਤਲਬ ਜੋ ਜੋ ਹੱਥ ਜਾਂਦਾ ਸੀ, ਪੈਨ ਪੂਨ ਸਭ ਮਾਰੇ ਉਹਨਾਂ ਨੇ ਸਾਡੇ ਜੀ।
ਇਹ ਤਾਂ ਪਹਿਲੀ ਬਦਮਾਸ਼ ਆ, ਪਹਿਲੇ ਹੀ ਇਹਦਾ ਕੇਸ ਚੱਲਦਾ ਪਿਆ ਵਾ ਥਾਣੇ, ਪੁਲਿਸ ਵਾਲੇ ਦੀ ਵਰਦੀਆਂ ਫੜਦਾ ਫਿਰਦਾ ਇਹ, ਸਾਡੇ ਨਾਲ ਗੱਲਾਂ ਕਰਦਾ, ਦੱਸੋ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੂਮਬੇਰੀ। ਕੁਝ ਅਣਪਛਾਤੇ ਵਿਅਕਤੀਆਂ ਨੇ ਇੱਕ ਪਰਿਵਾਰ ਤੇ ਕੀਤਾ ਕ- ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ। ਮਾਮਲਾ ਜਾਣ ਲੈਂਦੇ ਹਾਂ, ਪਰਿਵਾਰਕ ਮੈਂਬਰ ਮੇਰੇ ਨਾਲ ਜੁੜ ਚੁੱਕੇ ਨੇ। ਅ, ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਧਨਵੀਰ ਹੈ ਜੀ।
ਅੱਜ ਹੋਇਆ ਕੀ ਹੈ?
ਅੱਜ ਕੋਈ ਸਵੇਰੇ ਨੌ ਸਾਢੇ ਨੌ ਵਜੇ ਦੀ ਗੱਲ ਆ, ਮੇਰੀ ਵਾਈਫ ਬਾਹਰ ਝਾੜੂ ਲਗਾਉਂਦੀ ਸੀਗੀ ਤੇ ਉੱਥੇ ਨਾ ਜਿਹੜੇ ਸਾਹਮਣੇ ਜੱਗੀ ਚਿਕਨ ਕਾਰਨਰ ਵਾਲੇ ਹੈਗੇ ਆ, ਉਹਨਾਂ ਦੇ ਬੰਦੇ ਨੇ ਆ ਕੇ ਉਲਟੀ ਕੀਤੀ ਸੀਗੀ। ਮੇਰੀ ਵਾਈਫ ਕਹਿੰਦੀ ਸੀ ਬਈ ਵੀ ਇੱਥੇ ਨਾ ਉਲਟੀ, ਜਿਹੜੇ ਉਲਟੀ ਕਰਦੇ ਮਾੜੇ ਬੰਦੇ ਸਮਝਾ ਦਿਆ ਕਰੋ ਤੇ ਜਿਹੜੇ ਤੁਸੀਂ ਪਾਰਕਿੰਗ ਕਰਾਉਂਦੇ ਇਹ ਨਾ ਕਰਾਇਆ ਕਰੋ। ਇਹ ਨਹੀਂ ਗੱਲ ਹੋਈ, ਉੱਪਰ ਗਾਲੀ ਗਲੋਚ ਕਰਨ ਲੱਗ ਗਏ ਇਹ। ਤੇ ਫਿਰ ਉਹ ਜਦੋਂ ਇਹਨਾਂ ਨੇ ਪਹਿਲਾਂ ਪਲੈਨਿੰਗ ਬਣਾਈ ਹੁੰਦੀ ਆ, ਇਹ ਪੰਜੇ ਵਿੱਚ ਤਿੰਨੇ ਭਰਾ, ਵਿੱਚ ਮਾਂ, ਵਿੱਚ ਨੂੰਹ ਇਹਨਾਂ ਦੀ, ਹਥਿਆਰਬੰਦ ਹੋ ਕੇ ਸਾਡੇ ਤੇ ਪੂਰਾ ਹਮਲਾ ਕੀਤਾ ਸੀ, ਸਾਡੇ ਤਿੰਨਾਂ ਬੰਦਿਆਂ ਤੇ ਇੱਥੇ।
ਕਿੰਨੇ ਜਣਿਆਂ ਤੇ ਹਮਲਾ ਕੀਤਾ?
ਤਿੰਨੇ ਤੇ ਹਮਲਾ ਕੀਤਾ।
ਕਿਹੜੇ ਕਿਹੜੇ ਹਥਿਆਰ ਸੀਗੇ ਤੇ ਕਿੰਨੇ ਕਿੰਨੇ ਨੌਜਵਾਨ ਸੀਗੇ ਜਿਹੜੇ ਹਮਲਾ ਕਰਨ ਆਏ ਤੁਹਾਡੇ ਘਰੇ?
ਤਿੰਨੇ ਸੀਗੇ ਭਰਾ, ਤਿੰਨੇ ਸੀਗੇ ਤੇ ਇਹਨਾਂ ਦੀ ਮਾਂ ਸੀ, ਇੱਕ ਇਹਨਾਂ ਦੀ ਨੂੰਹ ਸੀਗੀ। ਤੇ ਇਹਨਾਂ ਨੇ ਮੇਰੇ ਤੇ ਇਹਨਾਂ ਨੇ ਗਰਾਰੀ ਦੇ ਨਾਲ ਦੰਦਾ ਰੋਡ ਲਗਾ ਕੇ ਨਾ ਹਥਿਆਰ ਬਣਾਏ ਹੋਏ ਆ। ਇੱਕ ਕਿਰਚਲੀ ਸੀਗੀ, ਇੱਕ ਬੇਸਬਾਲ, ਇੱਕ ਫਰਾਈ ਪੈਨ, ਇਹਨਾਂ ਸਾਰੇ ਪੰਜਾਂ ਕੋਲ ਪੰਜੇ ਹਥਿਆਰਬੰਦ ਸੀਗੇ।
ਅੱਛਾ, ਤੇ ਕਾਰਨ ਇਹੀ ਰਿਹਾ ਕਿ ਉਲਟੀ ਕਰਨ ਦਾ ਕਾਰਨ ਰਿਹਾ ਤੇ ਬਿਲਕੁਲ ਇਨ- ਇਸੇ ਦੇ ਨਾਲ ਲੜਾਈ ਝਗੜਾ ਸ਼ੁਰੂ ਹੋਇਆ?
ਬਿਲਕੁਲ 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 ਹਾਂ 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 ਇਸ ਕਰਕੇ ਹੋਇਆ ਲੜਾਈ ਝਗੜਾ ਵੀ ਤੁਸੀਂ ਆਪਣੇ ਬੰਦੇ ਜਿਹੜੇ ਤੇ ਆਉਂਦੇ ਕਸਟਮਰ, ਉਹਨਾਂ ਨੂੰ ਸਮਝਾਓ।
ਹੈਂ? ਕਿੰਨਾ ਕਿੰਨਾ ਤੇ ਹਮਲਾ ਕੀਤਾ ਗਿਆ?
ਸਾਡੇ ਤਿੰਨਾਂ ਤੇ, ਮੇਰੇ ਤੇ, ਮੇਰੇ ਬੇਟੀ ਮੇਰੇ ਬੇਟੇ ਤੇ ਤੇ ਮੇਰੀ ਵਾਈਫ ਤੇ।
ਕਿੱਥੇ ਕਿੱਥੇ ਸੱਟਾਂ ਮਾਰੀ ਗਈਆਂ?
ਮੇਰੇ ਇੱਥੇ ਲੱਗੀ ਆ, ਆਹ ਸਿਰ ਤੇ ਲੱਗੀ ਆ, ਆਹ ਆਹ ਦੇਖੋ
ਕੀ ਮਾਰਿਆ ਗਿਆ?
ਸੂਏ ਲਾਏ ਸੀਗੇ ਉੱਥੇ ਮਗਰਾਟ ਜਾਏ,
ਇਹ ਉਹਨਾਂ ਨੇ ਜਿਹੜੇ ਜਿਹੜੇ
ਹਾਂਜੀ,
ਮੋਟਰਸਾਈਕਲ ਦੀ ਮਗਰਾਟ ਜਾਏ ਤੇ ਸੂਏ ਲਾਏ ਸੀਗੇ।
ਹੋਏ ਨੇ
ਤੁਹਾਡੇ ਤੇ ਕਿੱਥੇ ਹਮਲਾ ਕੀਤਾ ਗਿਆ?
ਹਾਂਜੀ, ਮੇਰੇ ਹੱਥ ਤੇ ਸਟਿਚ ਲੱਗੇ।
ਅੱਛਾ, ਕੀ ਗੱਲ ਹੋਈ ਸੀ? ਤੁਸੀਂ ਕੀ ਗੱਲ ਕਹਿਣ ਗਏ ਸੀ ਉਹਨਾਂ ਨੂੰ?
ਹਾਂਜੀ ਸਰ, ਮੈਂ ਝਾੜੂ ਲਗਾ ਰਹੀ ਸੀ ਦੋ ਦਿਨ ਪਹਿਲਾਂ ਵੀ, ਮਤਲਬ ਸਾਡੇ ਅਸੀਂ ਗਮਲੇ ਰੱਖੇ ਆ ਉੱਥੇ, ਗਮਲਿਆਂ ਤੋਂ ਉਲਟੀ ਕਰਦਾ ਇਹਨਾਂ ਦਾ ਗਾ- ਕ- ਆਇਆ ਕਸਟਮਰ, ਇਹ ਬੇਟਾ ਮੇਰਾ ਬਾਹਰ ਬੈਠਾ ਸੀਗਾ, ਉਹ ਕਹਿੰਦਾ ਉਹ ਓਏ ਓਏ ਇੱਥੇ ਨਾ ਕਰੀ, ਗੱਲਾਂ ਕਰ ਰਹੇ ਸੀ ਆਪਸ ਦੋਨੇ ਭਰਾ, ਉਹਨੇ ਫੇਰ ਵੀ ਉੱਥੇ ਪਲਟੀ ਕਰ ਦਿੱਤੀ।
ਹੂੰ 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 ਹੂੰ
ਉਹਨੂੰ ਕਿਹਾ ਵੀ ਤੂੰ ਇੱਥੇ, ਅਸੀਂ ਸ਼ਾਂਤ ਹੋ ਗਏ, ਚੁੱਪ ਹੋ ਗਏ। ਅੱਜ ਸਵੇਰੇ ਫੇਰ ਝਾੜੂ ਲਾਉਣ ਲੱਗੀ ਸੀ, ਸਫਾਈ ਕਰਦੀ ਆ ਤਾਂ ਉੱਥੇ ਫੇਰ ਉਲਟੀ ਹੋਈ ਸੀਗੀ।
ਹੂੰ
ਉਲਟੀ ਹੋਈ, ਫਿਰ ਮੈਂ ਇਹਦੇ ਵਰਕਰ ਨੂੰ ਕਿਹਾ, ਬੇਟਾ ਇਹਨਾਂ ਨੂੰ ਸਮਝਾਓ ਤੁਸੀਂ, ਸਾਡੇ ਆ ਸਾਡੇ ਆ, ਉੱਪਰੋਂ ਆਏ ਸਾਰੇ ਜਣੇ, ਮੇਰੇ ਹਸਬੈਂਡ ਇਕੱਲੇ ਸੀ, ਮੇਰਾ ਬੇਟਾ ਤਾਂ ਕਾਲਜ ਜਾ ਰਿਹਾ ਸੀਗਾ, ਕਾਲਜ ਜਾ ਰਿਹਾ ਸੀ, ਜਦੋਂ ਪਾਪਾ ਦੀ ਆਵਾਜ਼ ਸੁਣੀ ਮਾਰਿਆ ਇਹਨਾਂ ਨੇ, ਤਾਂ ਫਿਰ ਬੇਟਾ ਆਇਆ ਮੇਰਾ ਛਡਾਉਣ, ਫਿਰ ਉਹਨਾਂ ਨੇ ਇਹ ਤੇ ਵੀ, ਮੇਰੇ ਬੇਟੇ ਤੇ ਵੀ ਹਮਲਾ ਕੀਤਾ, ਮੇਰੇ ਤੇ ਵੀ ਕੀਤਾ।
ਹੂੰ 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 ਇਹ ਕੁੱਲ ਮਿਲਾ ਕੇ ਵਾਰਦਾਤ ਨੂੰ ਅੰਜਾਮ ਦਿੱਤਾ ਕੁਝ ਅਣਪਛਾਤੇ ਵਿਅਕਤੀਆਂ ਨੇ। ਇਹ ਕੌਣ ਨੇ, ਕਿੱਥੇ ਰਹਿਣ ਵਾਲੇ ਨੇ ਤੇ ਕਦੋਂ ਦਾ ਕਦੋਂ ਦੀ ਵਾਰਦਾਤ ਹੈ?
ਸਾਡੇ ਗੁਆਂਢੀ ਆ, ਸਾਡੇ ਪੜੋਸ 'ਚ ਇਹਨਾਂ ਨੇ, ਹਾਂ, ਚਿਕਨ ਜੱਗੀ ਚਿਕਨ ਕੋਰਨਰ ਆ, ਚਲਾ ਰਿਹਾ ਆ ਉਹ।
ਅੱਛਾ, ਗੁਆਂਢੀਆਂ ਨੇ ਹਮਲਾ। ਅੱਛਾ।
ਤੇ ਉੱਥੇ ਅਸੀਂ ਉਹਨੂੰ ਕਿਹਾ ਸੀ ਵੀ ਸਾਈਡ ਤੇ ਨਾਲੇ ਪਾਰਕਿੰਗ ਵੀ ਆਪਣੀ ਰੱਖੋ, ਇੱਧਰ ਸਾਡੀ ਵੱਲ ਕਰਨੇ ਨਹੀਂ ਕੁਛ ਵੀ, ਤੁਸੀਂ ਮੋਟਰਸਾਈਕਲ ਖੜੇ ਕਰਦੇ ਆ, ਬੇਟਾ ਇਹਨੂੰ ਚੱਕ ਦਿਓ, ਤੁਸੀਂ ਰੋਕੋ ਉਹਨਾਂ ਨੂੰ।
ਹੂੰ ਹੂੰ
ਤੇ ਇਹ ਹਰ ਵਾਰੀ ਰੋਜ਼ ਰੋਜ਼ ਅਸੀਂ ਕਹਿੰਦੇ ਆ, ਅੱਜ ਤਾਂ ਪਰਸੋਂ ਵੀ ਉਲਟੀ ਕੀਤੀ, ਅੱਜ ਵੀ ਉਲਟੀ ਕੀਤੀ।
ਹੂੰ
ਜਦ ਮੈਂ ਸਫਾਈ ਕਰ ਰਹੀ ਸੀਗੀ ਤੇ ਜਦ ਮੈਂ ਦੇਖਿਆ ਉਲਟੀ, ਮੈਂ ਕਿਹਾ ਫਿਰ ਵਰਕਰ ਨੂੰ ਕਿਹਾ, ਮੈਂ ਕਿਹਾ ਇਹਨੂੰ ਸਮਝਾਓ ਤੁਸੀਂ, ਉੱਪਰੋਂ ਆਏ ਸਾਡੇ ਤੇ ਹਮਲਾ ਕੀਤਾ, ਇਹ ਗੁੰਡਾਗਰਦੀ ਆ।
ਹੂੰ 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 ਜੀ।
ਹਾਂਜੀ ਹਾਂਜੀ, ਉਲਟੀਆਂ ਹੁੰਦੀਆਂ ਆ, ਗੱਡੀਆਂ ਲਾਉਂਦੇ ਆ, ਮੋਟਰਸਾਈਕਲ ਲਾਉਂਦੇ ਸਾਡੇ ਵੱਲ, ਸਾਡੇ ਦੀਵਾਰ ਦੇ ਮੋਹਰੇ।
ਅੱਛਾ
ਜੇ ਅਸੀਂ ਉੱਪਰੋਂ ਕਹਿੰਦੇ ਬੇਟਾ ਇੱਧਰ ਨਹੀਂ ਲਾਣਾ ਹੈਗਾ, ਕਹਿੰਦੇ ਸਰਕਾਰੀ ਆ, ਤੁਹਾਡੇ ਪਿਓ ਨੇ ਖਰੀਦੀ ਆ, ਇੱਦਾਂ ਬੋਲਦੇ ਆ।
ਤੇ ਉੱਥੇ ਹੁੰਦਾ ਕੀ ਹੈ ਚਿਕਨ ਕੋਰਨਰ ਤੇ?
ਉੱਥੇ ਹੱਤਾ ਵੀ ਚੱਲ ਰਿਹਾ ਚਿਕਨ ਜਗਨ ਨਜਾਇਜ਼ ਤੌਰ ਤੇ, ਕੋਈ ਲਾਇਸੈਂਸ ਨਹੀਂ ਉਹਨਾਂ ਕੋਲ।
ਅੱਛਾ ਅੱਛਾ। ਹਾਂ।
ਜੱਗੀ ਚਿਕਨ ਕਾਰਨਰ ਆ
ਜੱਗੀ ਚਿਕਨ, ਅਸੀਂ ਇਹ ਸਾਡੇ ਇਨਸਾਫ ਮੰਗਦੇ ਆ ਕਿ ਜੱਗੀ ਚਿਕਨ ਹਾਰ ਕਾਰਨਰ ਬੰਦ ਕੀਤਾ ਜਾਵੇ।
ਹੂੰ
ਮੁਹੱਲੇ ਗਲੀ 'ਚ ਕੋਈ ਅਲਾਊਡ ਨਹੀਂ ਹੈਗਾ ਖੋ- ਹੱਤਾ ਖੋਲ੍ਹਣ ਦਾ, ਚਿਕਨ ਕਾਰਨਰ ਖੋਲ੍ਹਣ ਦਾ।
ਹੂੰ ਹੂੰ ਹੂੰ
ਬਾਹਰ ਜੋ ਮਰਜ਼ੀ ਕਰੋ, ਮਿਹਨਤ ਕਰੋ, ਅਸੀਂ ਕੋਈ ਸਾਨੂੰ ਕੋਈ ਇਤਰਾਜ਼ ਨਹੀਂ।
ਹੂੰ ਹੂੰ ਕਿੰਨੇ ਅ, ਰਾਤ ਨੂੰ ਕੋਈ ਹੁੱਲੜਬਾਜੀ ਵਗੈਰਾ ਉੱਥੇ ਕੁਝ ਹੁੰਦੀ ਕਿ?
ਹੁੰਦੀ ਆ,
ਰਾਤ ਨੂੰ ਬਸ ਸਾਰਾ ਰਸਤਾ ਬੰਦ ਹੋ ਜਾਂਦਾ ਬੇਟਾ, ਸਾ- ਸਾਰੇ ਹੁੱਲੜਬਾਜੀ ਕਰਦੇ ਆ।
ਹੁੱਲੜਬਾਜੀ ਵੀ ਕਰਦੇ ਜਿਹੜੇ ਕਸਟਮਰ ਦੇ ਉਹਨਾਂ ਦੇ।
ਸ- ਉੱਥੇ ਪਾਣੀ ਦੀ ਟੈਂ ਲੱਗੀ ਆ, ਫਰਿੱਜ ਲੱਗੀ ਆ, ਉੱਥੇ ਸਾਰੇ ਇਕੱਠੇ ਹੁੰਦੇ ਆ, ਜੋ ਗੰਦ ਮੰਦ ਉੱਥੇ ਸਾਡੇ ਵੱਲ ਸੁੱਟਦੇ ਆ।
ਹੂੰ
ਅਸੀਂ ਤਾਂ ਹੁਣ ਲੋਕਾਂ ਦੀ ਸਫਾਈ ਥੋੜ੍ਹੇ ਕਰਨੀ ਆ ਵੀ ਅਸੀਂ ਹੁਣ ਲੋਕੀ ਗੰਦ ਪਾਉਣ, ਅਸੀਂ ਸਫਾਈ ਕਰੀਏ।
ਹੂੰ
ਨਾਲੇ ਸਾਡੇ ਦੂਜੇ ਪਾਸੇ ਦਾ ਆਉਣ ਦਾ ਮਤਲਬ ਹੀ ਨਹੀਂ, ਆਪਣੀ ਸਾਈਡ ਜੋ ਮਰਜ਼ੀ ਕਰਾਓ ਤੁਸੀਂ, ਸਾਨੂੰ ਕੋਈ ਇਤਰਾਜ਼ ਨਹੀਂ।
ਹੂੰ ਹੂੰ ਬਾਈ ਜੀ, ਕਦੋਂ ਦੀ ਗੱਲ ਹੋਣੀ ਹੈ?
ਇਹ ਭਾਜੀ ਸਵੇਰੇ ਨੌ ਸਾਢੇ ਨੌ ਦੇ ਵਿਚਕਾਰ ਦੀ ਸੀ ਜਦੋਂ ਮੈਂ ਕਾਲਜ ਜਾ ਰਿਹਾ ਸੀ।
ਅੱਛਾ, ਕੀ
ਹਾਂਜੀ,
ਮੇਰਾ ਬੇਟਾ ਜਾ ਰਿਹਾ ਸੀ,
ਕਿੱਥੇ ਪੜ੍ਹਦੇ ਹੋ?
ਮੈਂ I T I government college ਪੜ੍ਹਦਾ ਜੀ।
I T government college.
ਹਾਂਜੀ,
ਤੇ ਇਹ ਕਿੰਨੇ ਕੁ ਜਾਣਿਆਂ ਨੇ ਹਮਲਾ ਕੀਤਾ ਤੁਹਾਡੇ
ਇਹ
ਸਾਡੇ ਪਰਿਵਾਰ ਨਹੀਂ।
ਅ, ਪਰਿਵਾਰ ਤੇ?
ਇਹਨਾਂ ਨੇ ਸੀਗਾ, ਪੰਜ ਜਣਿਆਂ ਨੇ ਸਾਡੇ 'ਤੇ ਹਮਲਾ ਕੀਤਾ ਜੀ ਅਤੇ ਉਹ ਵੀ ਤਿੱਖੀਆਂ ਕਿਰਪਾਨਾਂ ਲੈ ਕੇ ਸਾਡੇ ਨੇ, ਗਰਾਰੀਆਂ ਲੈ ਲੈ ਕੇ ਸਭ ਕੁਝ ਮਾਰਿਆ ਸਾਡੇ, ਬੇਸਬਾਲ ਕੀ ਸਭ ਕੁਝ, ਮਤਲਬ ਜੋ ਜੋ ਹੱਥ ਜਾਂਦਾ ਸੀ, ਪੈਨ ਪੂਨ ਸਭ ਮਾਰੇ ਉਹਨਾਂ ਨੇ ਸਾਡੇ ਜੀ।
ਅੱਛਾ ਅੱਛਾ ਅੱਛਾ।
ਹਾਂਜੀ,
ਤੇ ਨਿੱਕੀ ਜਿਹੀ ਗੱਲ ਨੂੰ ਲੈ ਕੇ ਇੰਨਾ ਵੱਡਾ ਵਾਰ ਇੰਨੀ ਵੱਡੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਇਹਨਾਂ ਨੇ।
ਹੁਣ ਇੱਦਾਂ ਹੈ ਜੀ, ਹੁਣ ਜੇ ਆਪਾਂ ਘਰ ਦੇ ਬਾਹਰ ਸਾਡੇ ਹੁਣ ਜਿੱਦਾਂ ਸਾਰਾ ਪਰਿਵਾਰ ਰਹਿੰਦਾ ਸੀ, ਉੱਥੇ ਕ ਉੱਥੇ ਰਹਿਣਾ ਵਾ, ਉੱਥੇ ਖਾਣਾ ਪੀਣਾ ਵਾ। ਹੁਣ ਕੱਲ੍ਹ ਜੇ ਸਾਡੇ ਉੱਥੇ ਉਹ ਉਲਟੀਆਂ ਕਰਨਗੇ ਲੋਕੀ, ਖੜ੍ਹ ਖੜ੍ਹ ਕੇ ਉੱਥੇ ਮੂਤਣਗੇ, ਅਸੀਂ ਹੁਣ ਲੋਕਾਂ ਦੇ ਗੰਦ ਥੋੜ੍ਹੀ ਚੱਕਣਾ।
ਹੂੰ ਹੂੰ
ਹੁਣ ਗੰਦ ਚੱਕਣ ਤੋਂ ਤਾਂ ਰਹੇ ਅਤੇ ਹੁਣ ਜਦੋਂ ਅਸੀਂ ਚੱਕਾਂਗੇ ਤਾਂ ਸਾਨੂੰ ਉੱਪਰੋਂ ਆ ਕੇ ਬੋਲਦੇ ਆ ਜੀ, ਸਾਨੂੰ ਉੱਤੇ ਸਿੱਧਾ ਹਮਲਾ ਕੀਤਾ ਸਾਡੇ 'ਤੇ।
ਅੱਛਾ, ਕੋ ਕੋਈ ਅ, ਥਾਣਾ ਕਿਹੜਾ ਲੱਗਦਾ? ਕੋਈ ਏਦਾਂ ਉਕਤਾ ਵੀਡੀਓ ਆਈ ਸਾਹਮਣੇ ਕੁਛ?
ਇਹ ਸੱਤ ਨੰਬਰ ਥਾਣਾ ਲੱਗਦਾ ਜੀ। ਹੁਣ ਰਿਕਾਰਡਿੰਗ ਹੈਗੀ ਹੈ, ਸਾਡੇ ਕੈਮਰੇ ਲੱਗੇ ਹੋਏ ਆ, ਆਪਾਂ ਰਿਕਾਰਡਿੰਗ ਜਾ ਕੇ ਚੈੱਕ ਕਰਕੇ ਤੁਹਾਨੂੰ ਰਿਕਾਰਡਿੰਗ ਸੈਂਡ ਕਰਾਂਗੇ।
ਅੱਛਾ, ਠੀਕ ਹੈ। ਹੁਣ ਕੀ ਮੰਗ ਕੀ ਕਰਦੇ ਹੋ ਪੰਜਾਬ ਪੁਲਿਸ ਤੋਂ?
ਮੰਗਾ ਪੰਜਾਬ ਇਹੀ ਮੰਗ ਹੈ ਜੀ, ਸਾਨੂੰ ਸਾਨੂੰ ਇਨਸਾਫ ਚਾਹੀਦਾ। ਸਾਨੂੰ ਸਾਡੇ ਗਲੀ 'ਚ ਹੱਥ ਹੁਣ ਸਾਡੇ ਬ- ਬੱਚੇ ਤੀ ਮਾਂ ਤੀ ਸਾਰੇ ਬਾਹਰ ਜਾਂਦੇ, ਸਾਨੂੰ ਤਾਂ ਗਲੀ 'ਚ ਵੀ ਨਿਕਲਣਾ ਬੰਦ ਹੈ।
ਹੂੰ
ਹੁਣ ਲੋਕੀ ਸਾਡੇ ਉੱਥੇ ਦਾਰੂ ਪੀ ਪੀ ਕੇ ਬਾਹਰ ਉਲਟੀਆਂ ਕਰਦੇ, ਪਿਸ਼ਾਬ ਕਰਦੇ, ਹੁਣ ਅਸੀਂ ਲੋਕਾਂ ਵਾਸਤੇ ਥੋੜ੍ਹੀ ਹਾਂ ਜੀ। ਲੋਕੀ ਸਫਾਈ।
ਇਹ ਜਿਹੜਾ ਜਿਹੜਾ ਅਹਾਤਾ ਵੈ, ਅ, ਕੀ ਨਾਮ ਹੈ ਅਹਾਤੇ ਦਾ?
ਹਾਂ ਤਾਂ ਨਹੀਂ, ਚਿਕਨ ਕਾਰਨਰ ਆ,
ਹਾਂ, ਜੱਗੀ ਚਿਕਨ ਕੋਰਨਰ ਆ ਉਹ, ਅੰਦਰ ਨਹੀਂ ਹੈ, ਦਾਰੂ ਪਿਲਾ ਰਿਹਾ ਜੀ ਮੁੰਡੇ ਅੰਦਰ ਵਾੜ ਕੇ।
ਚਿਕਨ ਕਾਰਨਰ।
ਨਜਾਇਜ਼ ਦਾਰੂ ਬੁਲਾ ਰਹੇ ਆ
ਅੱਛਾ, ਚਿਕਨ ਕਾਰਨਰ ਨੇ ਜਿਹੜਾ ਕੀ ਹੈ ਨਜਾਇਜ਼ ਦਾਰੂ ਪਿਲਾ ਰਿਹਾ, ਤੇ ਉਹ ਮਾਲਕ ਦੇ ਨਾਲ ਕੋਈ ਗੱਲਬਾਤ ਹੋਈ ਉਹਦੀ?
ਹਾਂਜੀ। ਮਾਲਕ ਨਾਲ ਜੀ, ਹਾਂਜੀ, ਉਹ ਮਾਲਕ ਨਾਲ ਹੀ ਸੀਗਾ ਜੀ, ਮਾਲਕ ਨੇ ਤਾਂ ਮਾਰਿਆ ਜੀ ਜ਼ਿਆਦਾ
ਮਾਲਕ ਨਾਲ ਹੀ ਸੀਗਾ।
ਅੱਛਾ, ਠੀਕ ਹੈ।
ਅਤੇ ਉਹਦੇ ਛੋਟੇ ਭਰਾਵਾਂ ਨੇ। ਹਾਂਜੀ।
ਤੇ ਹੁਣ ਕੀ ਸਰਕਾਰ ਤੋਂ ਕੀ ਮੰਗ ਕਰ ਰਹੇ ਹੋ ਤੇ ਪੰਜਾਬ ਪੁਲਿਸ ਤੋਂ ਕੀ ਮੰਗ ਕਰਦੇ ਹੋ?
ਪੰਜਾਬ ਪੁਲਿਸ ਤੋਂ ਇਹੀ ਮੰਗ ਆ, ਸਾਨੂੰ ਨਜਾਇ ਸਾਨੂੰ ਆਪਣਾ ਹੱਕ ਚਾਹੀਦਾ ਜੀ, ਸਾਨੂੰ ਨਜਾਇਜ਼ ਨਹੀਂ ਚਾਹੀਦੀ ਕਿ ਹੁਣ ਅਸੀਂ ਲੋਕਾਂ ਦਾ ਇੱਦਾਂ ਨਾ ਕਰੀਏ ਜੀ।
ਦੂਜੀ ਪਾਰਟੀ ਨਾਲ ਗੱਲਬਾਤ ਕਰਦੇ ਹਾਂ ਜਿਨ੍ਹਾਂ ਨੇ ਉਹਨਾਂ ਦਾ ਦਾਅਵਾ ਹੈ ਪਹਿਲੀ ਪਾਰਟੀ ਦਾ ਕਿ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਹੈ। ਇਹਨਾਂ ਨੂੰ ਵੀ ਪੁੱਛ ਲੈਂਦੇ ਹਾਂ ਕਿ ਕਾਰਨ ਕੀ ਹੈ, ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਨਹੀਂ ਕੀਤਾ। ਕੀ ਨਾਮ ਹੈ ਭਾਈ ਤੁਹਾਡਾ?
ਜਗਪਾਲ ਸਿੰਘ।
ਅੱਛਾ, ਉਹ ਦੂਜੀ ਪਾਰਟੀ ਕਹਿ ਰਹੀ ਕਿ ਤੇਜ਼ਧਾਰ ਹਥਿਆਰਾਂ ਨਾਲ ਤੁਹਾਡੇ ਨਾਲ ਹਮਲਾ ਕੀਤਾ ਗਿਆ ਸਾਡੇ ਤੇ, ਪਰਿਵਾਰ ਤੇ, ਕੀ ਕਾਰਨ ਕੀ ਹੈ, ਮਾਮਲਾ ਕੀ ਹੈ?
ਅਸੀਂ ਕੋਈ ਹਮਲਾ ਨਹੀਂ ਕੀਤਾ ਜੀ। ਸਵੇਰ ਦਾ ਟਾਈਮ ਸੀ ਸਾਢੇ ਅੱਠ ਵਜੇ ਦਾ।
ਹਾਂ,
ਅਸੀਂ ਤਾਂ ਸਾ- ਆਪਣੇ ਘਰ 'ਚ ਸੁੱਤੇ ਪਏ ਸੀ ਹਜੇ।
ਠੀਕ ਹੈ।
ਸਾਡਾ ਨੀਚੇ ਇੱਕ ਲੇਬਰ ਵਾਲਾ ਬੰਦਾ, ਉਹਨੇ ਸਫਾਈ ਸਫੂਈ ਕਰਕੇ ਦੁਕਾਨ ਸਾਡੀ ਲਗਾ ਦਿੱਤੀ, ਠੀਕ ਹੈ ਜੀ।
ਹੂੰ
ਤੇ ਕੋਈ ਬਾਹਰ ਉਲਟੀ ਕਰਕੇ ਚਲ ਗਿਆ ਗਲੀ ਦੇ ਵਿੱਚ, ਗਲੀ ਦੀ ਨੁੱਕਰ ਤੇ।
ਹੂੰ ਹੂੰ
ਔਰ ਗਲੀ ਦੀ ਨੁੱਕਰ ਤੇ ਇੱਕ ਵਾਟਰ ਕੂਲਰ ਲੱਗਿਆ ਹੋਇਆ, ਉੱਥੇ ਬਹੁਤ ਸਾਰੇ ਲੋਕ ਖੜ੍ਹ ਕੇ ਸ਼ਰਾਬ ਪੀਂਦੇ ਆ।
ਹੂੰ
ਉਹਨਾਂ ਦੇ ਵਿੱਚੋਂ ਜਾਂ ਕਿਸੇ ਬੰਦੇ ਨੇ ਜਾਂ ਇਹਨਾਂ ਦੇ ਇਹਨਾਂ ਦਾ ਵੀ ਹਾਤਾ ਹੈਗਾ, ਉਹਨਾਂ ਦੇ ਹਾਤੇ ਵਿੱਚੋਂ ਆ ਕੇ ਕਿਸੇ ਨੇ ਉਲਟੀ ਕਰ ਦਿੱਤੀ ਔਰ ਇਹਨਾਂ ਨੇ ਆ ਕੇ ਸਾਡੇ ਬੰਦੇ ਨਾਲ ਗਾਲੀ ਗਲੋਚੀ ਕਰਨੀ ਸ਼ੁਰੂ ਕਰ ਦਿੱਤੀ।
ਹੂੰ ਹੂੰ ਹੂੰ
ਇਹਨਾਂ ਨੇ ਇਸ ਤਰ੍ਹਾਂ ਵਰਡ ਯੂਜ਼ ਕੀਤੇ, ਠੀਕ ਹੈ ਜੀ।
ਹੂੰ
ਜਦ ਕਿ ਅਸੀਂ ਉੱਪਰ ਖੜ੍ਹੇ ਇਹਨਾਂ ਨੂੰ ਇਹ ਗੱਲ ਕਹੀ ਵੀ ਤੁਸੀਂ ਗਾਲੀ ਨਾ ਗਾਲ ਨਾ ਕੱਢੋ, ਜੇ ਉਲਟੀ ਕਰ ਵੀ ਦਿੱਤੀ ਆ ਤੇ ਆਪਾਂ ਸਾਫ਼ ਕਰਾ ਦਾਂਗੇ, ਇੱਥੇ ਤੱਕ ਕਿਹਾ।
ਹੂੰ ਹੂੰ
ਪਰ ਇਹਨਾਂ ਨੇ ਕਿਹਾ ਆ ਜਾ ਥੱਲੇ ਆ ਜਾ, ਥੱਲੇ ਆ ਕੇ ਗੱਲ ਕਰ ਜਿਹੜੀ ਕਰਨੀ ਹੈ। ਇਹਨਾਂ ਨੇ ਉਹ ਗਾਲਾਂ ਸਾਨੂੰ ਕੱਢਣੀਆਂ ਸ਼ੁਰੂ ਕਰ ਦਿੱਤੀਆਂ।
ਹੂੰ
ਫਿਰ ਮੇਰਾ ਛੋਟਾ ਬ੍ਰਦਰ ਨੀਚੇ ਗਿਆ, ਇਹਨਾਂ ਨੇ ਸਾਰਿਆਂ ਨੇ ਉਹਨੂੰ ਫੜ ਲਿਆ, ਛੋਟੇ ਬ੍ਰਦਰ ਨੂੰ।
ਹੂੰ ਹੂੰ
ਉਹਨੂੰ ਫੜ ਕੇ ਸਾਰੇ ਜਾਣੇ ਖਿੱਚਲ ਧੂਈ ਕਰਨ ਲੱਗੇ ਹੋਏ।
ਹੂੰ
ਔਰ ਇਹ ਬ੍ਰਦਰ ਆ, ਇਹਦੇ ਸੱਟਾਂ ਵੀ ਲੱਗੀਆਂ, ਆਹ ਦੇਖੋ, ਇਹ ਇਹਨੂੰ ਫੜ ਕੇ ਖਿੱਚ ਧੂ ਕਰਨ ਲੱਗੇ ਹੋਏ, ਠੀਕ ਹੈ।
ਹੂੰ ਹੂੰ
ਅਸੀਂ ਜਦੋਂ ਥੱਲੇ ਗਏ, ਫਿਰ ਥੱਲੇ ਨਾਲ ਸਾਡੇ ਹੱਥ- ਹੱਥੋਂ ਪਾਈ ਸ਼ੁਰੂ ਕਰ ਦਿੱਤੀ ਇਹਨਾਂ ਨੇ।
ਹੂੰ
ਆਹ ਮੇਰੇ ਸੱਟਾਂ ਲੱਗੀਆਂ ਜੀ, ਆਹ ਮੇਰੇ ਪਿੱਛੇ ਪਿੱਠ ਤੇ ਵੀ ਨਿਸ਼ਾਨ
ਅੱਛਾ ਜੀ।
ਆਹ ਮੇਰੇ ਮਦਰ ਆ, ਸੱਠ ਤੋਂ ਸੱਤਰ ਸਾਲ ਦੀ ਉਮਰ, ਇਹਨਾਂ ਨੂੰ ਫੜ ਕੇ ਬਾਹਾਂ ਇਹਨਾਂ ਦੀਆਂ ਮਰੋੜੀਆਂ, ਬਾਹਾਂ ਫੜ ਕੇ ਮਰੋੜੀਆਂ, ਠੀਕ ਹੈ ਜੀ।
ਹੂੰ ਹੂੰ
ਇਹਨਾਂ ਨੇ ਸਾਡੇ ਨਾਲ ਧੱਕਾ ਮੁੱਕੀ ਕੀਤੀ।
ਹੂੰ
ਅਸੀਂ ਇਹਨਾਂ ਨੂੰ ਇਹੀ ਕਿਹਾ ਵੀ ਜਿਹੜੀ ਗੱਲ ਆ ਤੁਸੀਂ ਬਹਿ ਕੇ ਕਰ ਲਓ, ਜੇ ਉਲਟੀ ਕਰ ਵੀ ਦਿੱਤੀ ਆ ਆਪਾਂ ਸਫਾਈ ਕਰਾ ਦਿੰਦੇ ਹਾਂ ਉਹਦੇ 'ਚ। ਜਦ ਕਿ ਸਾਡੇ ਹਾਤੇ ਦੇ ਵਿੱਚ ਬਾਥਰੂਮ ਬਣਿਆ, ਲੈਟਰਿੰਗ ਬਣੀ ਹੋਈ ਆ, ਸਾਡਾ ਕਸਟਮਰ ਸਾਰਾ ਅੰਦਰ ਹੀ ਰਹਿੰਦਾ, ਬਾਹਰ ਨਹੀਂ ਜਾਂਦਾ।
ਹੂੰ ਹੂੰ
ਜੇ ਉਹ ਆਪਣਾ ਪੀ ਕੇ ਚੱਲ ਜਾਂਦਾ ਤੇ ਬਾਹਰ ਚੱਲ ਜਾਂਦਾ ਵਾ, ਠੀਕ ਹੈ।
ਹੂੰ
ਪਰ ਸਾਡੇ ਬੰਦੇ ਨੇ ਕਿਸੇ ਨੇ ਕੋਈ ਉਲਟੀ ਨਹੀਂ ਕੀਤੀ, ਇਹਨਾਂ ਨੇ ਸਾਡੇ ਨਾਲ ਹੱਥੋਂ ਪਾਈ ਕੀਤੀ।
ਹੂੰ ਕਹਿੰਦੇ ਇੱਕ ਚਿਕਨ ਕੋਰਨਰ ਦੇ ਅੰਦਰ, ਤੁਹਾਡੀ ਚਿਕਨ ਕੋਰਨਰ ਦੁਕਾਨ ਆ, ਉਹਦੇ ਅੰਦਰ ਨਜਾਇਜ਼ ਜਿਹੜੀ ਕੀ ਹੈ ਸ਼- ਅਵੈਧ ਸ਼ਰਾਬ ਪਿਲਾਈ ਜਾਂਦੀ ਹੈ।
ਨਜਾਇਜ਼ ਕੁਛ ਨਹੀਂ ਹੈ ਜੀ, ਅਸੀਂ ਲੀਗਲ ਵਾ, ਅਸੀਂ ਠੇਕੇ ਵਾਲਿਆਂ ਦੇ ਅੰਦਰ ਵਾ ਜੀ। ਸਾਡੀ ਕਿਸ਼ਤ ਜਾਂਦੀ ਹੈ ਠੇਕੇ ਤੇ, ਸਾਡੇ ਕੋਲ ਲਾਇਸੈਂਸ ਹੈਗਾ ਠੇਕੇ ਦਾ।
ਹੂੰ ਹੂੰ ਅੱਛਾ।
ਠੇਕੇ ਦਾ ਲਾਇਸੈਂਸ ਵੀ ਹੈਗਾ।
ਤੇ ਕਿ- ਕਿਹਦੇ ਕਿਹਦੇ ਤੇ ਵਾਰ ਕੀਤਾ ਗਿਆ?
ਇਹ ਮੇਰੇ ਤੇ ਕੀਤਾ ਜੀ, ਮੇਰੇ ਬ੍ਰਦਰ ਤੇ, ਆ ਮੇਰੀ ਮਦਰ ਆ ਜੀ, ਇਹਨਾਂ ਤੇ ਵਾਰ ਕੀਤਾ ਗਿਆ।
ਕੋਈ ਹਥਿਆਰ ਸੀਗੇ ਜਾਂ ਕੀ ਕੀ ਸੀ?
ਨਹੀਂ, ਹਥਿਆਰ ਸਾਡੇ ਕੋਲ ਕੋਈ ਨਹੀਂ ਸੀਗੇ, ਇਹਨਾਂ ਨੇ ਆਪਣੇ ਹਥਿਆਰ ਲਿਆਂਦੇ ਜੀ। ਠੀਕ ਹੈ ਜੀ, ਸਾਡੇ ਕੋਲ ਕੋਈ ਹਥਿਆਰ ਨਹੀਂ, ਅਸੀਂ ਅਸੀਂ ਸੁੱਤੇ ਪਏ ਉੱਠ ਕੇ ਬਾਹਰ ਆਏ ਹਾਂ ਸਿੱਧਾ ਹੀ ਅੰਦਰ।
ਪਰ ਉਹਨਾਂ ਦਾ ਦਾਅਵਾ ਹੈ ਕਿ ਸਾਨੂੰ ਅ, ਕਿਰਚ ਨਾਲ ਜਾਂ ਬੇਸਬਾਲ ਨਾਲ ਮਾਰਿਆ ਗਿਆ ਇੱਦਾਂ।
ਨਹੀਂ, ਇੱਦਾਂ ਦਾ ਸਾਡਾ ਕੁਛ ਨਹੀਂ, ਸਾਡੇ ਕੋਲ ਕੋਈ ਇੱਦਾਂ ਦੀ ਕਿਰਚ ਨਹੀਂ, ਸਾ- ਸਾਡੇ ਕੋਲ ਕੋਈ ਬੇਸਬਾਲ ਸੀਗਾ ਜੀ, ਇਹਨਾਂ ਦੇ ਹੱਥ ਦੇ ਵਿੱਚ ਸੀਗੇ ਜੀ। ਠੀਕ ਹੈ ਜੀ, ਹਾਂ ਸਾਡੇ ਹਾਂ ਇਹਨਾਂ ਨੇ ਗਾਲਾਂ ਗੂਲਾਂ ਕੱਢੀਆਂ, ਸਾਡੇ ਨਾਲ ਹੱਥੋਂ ਪਾਈ ਸ਼ੁਰੂ ਕਰ ਦਿੱਤੀ।
ਸਾਨੂੰ ਤਾਂ ਪਤਾ ਹੀ ਨਹੀਂ ਆ, ਬਾਦਰ ਸੀਗਾ ਖੜਾ, ਉਹਨੂੰ ਲੈ- ਕਹਿੰਦਾ ਕਿ ਆਪਣੀ ਹੁਣ ਮੈਂ ਗਾਲ ਕਿੱਦਾਂ ਕੱਢ ਕੇ ਸ- ਦੱਸਾਂ, ਇਹ ਗ- ਗੰਦੀਆਂ ਗੰਦੀਆਂ ਗਾਲਾਂ ਲਗਾਇਆ ਕੱਢਣ, ਆਪਣੇ ਮਾਲਕ ਨੂੰ ਕਹਿ ਤੇਰੇ ਇਦਾਂ ਕਰ ਦਊਂ ਕਰ ਦਊਂ, ਉਹਨੂੰ ਥੱਲੇ ਧਾਰ ਆਪਣੇ ਮ- ਮਾਲਕ ਨੂੰ, ਹੈ ਕਿ ਨਹੀਂ? ਤਾਂ ਅਸੀਂ ਉੱਪਰ ਖੜੇ ਕਹੀ ਜਾਂਦੇ ਵੀ ਕੀ ਹੋਇਆ ਕੀ ਹੋਇਆ, ਤਾਂ ਕਹਿੰਦੇ ਆ ਤੁਹਾਨੂੰ ਦੀਦਾ ਨਹੀਂ ਹੈਗਾ ਕੀ ਹੋਇਆ ਹੈ? ਉਲਟੀਆਂ ਕਰਦੇ ਇੱਥੇ ਜਾਣੀ ਇੰਨਾ ਗੰਦ ਮੰਦ ਮੈਂ ਤਾਂ ਕਹਿ ਨਹੀਂ ਸਕਦੀ, ਮੈਂ ਇੰਨਾ ਇਹ ਬੋਲਿਆ ਗੰਦ ਮੰਦ।
ਭਾਈ, ਜਿਹੜਾ ਚਿਕਨ ਕਾਰਨਰ ਸੀਗਾ ਖੋਲਿਆ ਗਿਆ ਸੀਗਾ?
ਖੋਲਿਆ ਨਹੀਂ ਭਾਜੀ, ਇਜਾਜ਼ਤ ਨਾਲ, ਸਾਨੂੰ ਠੇਕੇ ਵਾਲੇ ਦੀ ਇਜਾਜ਼ਤ ਨਾਲ ਮਿਲਿਆ ਸਾਰਾ ਕੁਝ।
ਖੁੱਲਿਆ ਸੀ ਉਸ ਟਾਈਮ?
ਹਾਂ, ਨਹੀਂ ਨਹੀਂ, ਉਸ ਟਾਈਮ ਨਹੀਂ ਖੁੱਲਿਆ।
ਨਾ, ਅਸੀਂ ਤਾਂ ਕੋਠੇ ਤੇ ਸਾਨੂੰ ਤਾਂ ਪਤਾ ਹੀ ਨਹੀਂ ਹੈਗਾ।
ਸਾਡੀ ਸ਼ਾਪ ਸਾਢੇ ਅੱਠ ਨੌ ਵਜੇ ਖੁੱਲਦੀ ਆ। ਇਹ ਮੇਰੇ ਖਿਆਲ ਨਾਲ ਪਹਿਲਾਂ ਦੀ ਗੱਲ, ਹਲੇ ਇਹ ਇਨਸੀਡੈਂਟ ਹੋਣ ਤੋਂ ਮੇਰੇ ਖਿਆਲ ਨਾਲ ਵੀਹ ਪੱਚੀ ਮਿੰਟ ਬਾਅਦ ਹੀ ਮੈਂ ਸਾਡਾ ਵਰਕਰ ਉਹ ਉਹਨੇ ਉਹਨਾਂ ਗੱਲਬਾਤ ਇਹਨਾਂ ਨੇ ਕੀਤੀ ਕਿ ਉਹ ਸਾਨੂੰ ਸਮਝਾ ਰਹੇ, ਕਹਿੰਦੇ ਤੁਸੀਂ ਉਲਟੀਆਂ ਕਿਉਂ ਕਰਵਾ ਰਹੇ ਹੋ ਸਾਡੇ ਆਪਣੇ ਗਾਹਕਾਂ ਤੋਂ। ਉਹ ਕਹਿੰਦਾ ਮੈਂ ਤਾਂ ਹਲੇ ਦੁਕਾਨ ਹੀ ਹੁਣ ਖੋਲੀ ਆ, ਮੈਂ ਕਿੱਥੋਂ ਕਰਾ ਦੇਵਾਂ? ਫਿਰ ਮੈਂ ਉਹਨਾਂ ਨੂੰ ਪੁੱਛਿਆ, ਮੈਂ ਠੀਕ ਆ, ਮੈਂ ਕਿਹਾ ਹਾਂਜੀ ਕੀ ਗੱਲ ਹੋਈ? ਇਹ ਮੈਨੂੰ ਕਹਿਣ ਲੱਗੀ ਤੁਸੀਂ ਆਪਣੀ ਉਲਟੀਆਂ ਬੰਦਿਆਂ ਨੂੰ ਕੋਈ ਸਾਫ਼ ਕਰਵਾਈ ਜਾਂਦੇ ਆ, ਕਰਵਾਈ ਜਾਂਦੇ ਉਲਟੀ ਕਰਵਾਈ। ਫਿਰ ਉਹ ਉਹਦਾ ਬੰਦਾ ਆਇਆ, ਉਹਨੇ ਇੱਕੋ ਗੱਲ ਕਹੀ, ਕਹਿੰਦਾ ਹੁਣ ਮੈਂ ਗਾਲ ਕੱਢ ਨਹੀਂ ਸਕਦਾ, ਉਹਨੇ ਇੰਨੀਆਂ ਗੰਦੀਆਂ ਗਾਲਾਂ ਕੱਢੀਆਂ ਜੀ, ਮਜਬੂਰ ਹੋ ਕੇ ਹੁਣ ਬੰਦਾ ਕਿਹੜਾ ਗਾਲਾਂ ਸੁਣਦਾ ਜੀ, ਆਪਣੇ ਛੋਟੀ ਭਤੀਜੀ ਨੂੰ ਵੀ ਮੇਰੇ ਤੱਕ ਗਾਲ ਕੱਢਦੀ ਉਹਨੇ।
ਕੌਣ, ਕਿਹਨੇ ਗੱਲ ਕੀਤੀ?
ਇਹ ਆਹੀ ਜਿਹੜਾ ਲਵਲੀ ਨਾਮ ਆ ਜਿਹਦਾ, ਠੀਕ ਆ, ਉਹਨੇ ਛੋਟੀ ਭਤੀਜੀ ਨੂੰ, ਯਾਨੀ ਕਿ ਮੇਰੇ ਬ੍ਰਦਰ ਦੀ ਕੁੜੀ ਨੂੰ ਕਹਿੰਦਾ ਤੇਰੀ ਕੁੜੀਆਂ ਨੂੰ ਮੈਂ ਏਦਾਂ ਕਰ ਦੂੰ, ਤੇਰੀ ਕੁੜੀਆਂ ਨੂੰ ਕਹਿੰਦਾ ਮੈਂ ਏਦਾਂ ਕਰ ਦੂੰ, ਤੇਰੀ ਮੈਂ ਆਹ ਕਰ ਦੂੰ।
ਜਿਹੜਾ ਲਵਲੀ ਆ।
ਇਹ ਦੱਸੋ ਗੱਲਾਂ ਕਹਿਣ ਵਾਲੀਆਂ ਇਹ? ਠੀਕ ਆ, ਸਿਆਣਾ ਬਣਾ ਬੰਦਾ ਤੂੰ, ਇਹ ਤਾਂ ਪਹਿਲੀ ਬਦਮਾਸ਼ ਆ, ਪਹਿਲੇ ਹੀ ਇਹਦਾ ਕੇਸ ਚੱਲਦਾ ਪਿਆ ਵਾ ਥਾਣੇ, ਪੁਲਿਸ ਵਾਲੇ ਦੀ ਵਰਦੀਆਂ ਫੜਦਾ ਫਿਰਦਾ ਇਹ, ਸਾਡੇ ਨਾਲ ਗੱਲਾਂ ਕਰਦਾ। ਦੱਸੋ, ਅਸੀਂ ਨਹੀਂ ਕਦੇ ਭਾਈ ਲੜਦੇ, ਬਾਕੀ ਦੇਖਾਂਗੇ।
ਸੋ ਬਿਲਕੁਲ ਇਹ ਤਸਵੀਰਾਂ ਨੇ ਜਿਹੜੀ ਕਿ ਤੁਸੀਂ ਦੇਖ ਸਕਦੇ ਹੋ ਸਿਵਲ ਹਸਪਤਾਲ ਦੇ ਵਿੱਚ, ਜਿਹੜੀ ਕਿ ਦੂਜੀ ਧਿਰ ਪਾਰਟੀ ਵੀ ਜਿਹੜੀ ਕੀ ਹੈ
ਫਰਿੱਜ ਜਿਹੜੀ ਆ ਦੇਖੋ ਵੀਡੀਓ,
ਉਹ ਇਲਾਜ ਕਰਾਉਣ ਆਉਂਦੀ ਹੈ ਤੇ ਉਸ ਤੋਂ ਬਾਅਦ ਜਿਹੜੀ ਕਿ ਇੱਕ ਵੀਡੀਓ ਤੁਹਾਨੂੰ ਚਾਲੂ ਕੀਤੀ ਹੈ ਉਹਨਾਂ ਨੇ ਤੇ ਵੀਡੀਓ ਦੇਖ ਸਕਦੇ ਹੋ ਤੁਸੀਂ, ਇਹ ਵੀਡੀਓ ਹੈ ਜਿਹੜੀ ਕਿ ਇਹ ਦੂਜੀ ਪਾਰਟੀ ਜਿਹੜੀ ਕਿ ਦਿਖਾ ਰਹੀ ਹੈ।
ਨਿਕਲਣ ਦਾ ਰਾਹ ਨੂੰ ਜਗ੍ਹਾ ਹੀ ਉੱਥੇ ਉਲਟੀ ਕਰ ਦਿੰਦੇ ਆ।
ਤੇ ਬਿਲਕੁਲ ਤਸਵੀਰਾਂ ਬਿਲਕੁਲ ਤਸਵੀਰਾਂ ਨੇ ਇਹ ਸਾਫ਼ ਸਪਸ਼ਟੀ ਦੀਆਂ, ਜਿਹੜਾ ਕਿ ਪਹਿਲੀ ਪਾਰਟੀ ਕਹਿੰਦੀ ਹੈ ਕਿ ਦੂਜੀ ਧਿਰ ਪਾਰਟੀ ਨੇ ਜਿਹੜਾ ਕਿ ਤੇਜ਼ਧਾਰ ਹਥਿਆਰ ਨਾਲ ਹਮਲਾ ਕੀਤਾ।
ਸਰ, ਇਹ ਗੱਡੀ ਕਾਰਨਰ ਚਿਕਨ ਦੀ ਲੜਾਈ ਹੋਈ ਸੀ ਮਹੱਲੇ ਕੋਲ,
ਹਾਂਜੀ ਭਾਜੀ, ਹਾਂਜੀ ਹਾਂਜੀ।
ਮਾਮਲਾ ਕੀ ਹੈ ਸਰ?
ਮਾਮਲਾ ਵੀ ਗਾ- ਗਾੜੀ ਦੇ ਵਿੱਚ ਜਿਹੜਾ ਜੱਗੀ ਚਿਕਨ ਗਾਰਡਨ ਆ, ਉਹ ਗਲੀ ਦੇ ਵਿੱਚ ਆ। ਉਹ ਲਾਗੇ ਦੂਸਰੇ ਗੁਆਂਢੀਆਂ ਦੇ ਘਰ ਦੇ ਬੜੇ ਗਮਲੇ ਪਏ ਆ, ਨਾਲ ਨਾਲ ਘਰ ਆ
ਜੀ।
ਉਹ ਕਹਿੰਦੇ ਸਾਡੇ ਗਮਲੇ ਵਿੱਚ ਕੋਈ ਪਤਾ ਨਹੀਂ ਕੋਈ ਸ਼ਰਾਬੀ ਕੋਈ ਉਲਟੀ ਕਰ ਗਿਆ।
ਜੀ ਜੀ।
ਅੱਗੇ ਵੀ ਇੱਕ ਦਿਨ ਕਿਤੇ ਕਰ ਗਿਆ ਨਾ, ਅੱਜ ਫੇਰ ਦੁਬਾਰੇ ਕਿਤੇ ਕਰ ਗਿਆ।
ਜੀ।
ਸਵੇਰੇ ਉਹਨੇ ਮੈਂ ਕੋਈ ਬੀਬੀ ਆਈ ਬਾਹਰ ਲਾਗੇ ਗੁਆਂਢੀ ਉਹਨਾਂ ਦੇ, ਸਫਾਈ ਕਰਦੀ ਸੀ ਘਰ ਦੇ ਬਾਹਰ, ਉਹਨੇ ਦੇਖਿਆ ਤਾਂ ਗਮਲੇ 'ਚ ਉਲਟੀ ਕੀਤੀ ਹੋਈ।
ਜੀ। ਹਾਂਜੀ।
ਉਹਨੇ ਕਿਹਾ ਵੀ ਭਾਈ ਤੁਹਾਡਾ ਕੋਈ ਸ਼ਰਾਬੀ ਫੇਰ ਇੱਥੇ ਉਲਟੀ ਕਰ ਗਿਆ, ਮਰ ਜਾਣਾ ਨੂੰ ਸਮਝਾਇਆ ਕਰੋ, ਰੋਜ਼ ਹੀ ਗੰਦ ਪਾਉਂਦੇ ਆ।
ਜੀ। ਜੀ।
ਉਹ ਇੰਨੇ ਵਜੇ ਜਨਾਨੀਆਂ ਆਪਸ ਵਿੱਚ ਬਹਿਸ ਕਰ ਗਈਆਂ, ਬਹਿਸ ਤੋਂ ਫਿਰ ਗਾਂਹ ਗੱਲ ਵੱਧ ਗਈ ਜੀ।
ਅੱਛਾ ਜੀ।
ਦੋਨੇ ਪਾਸੇ ਝਗੜਾ ਹੋ ਗਿਆ।
ਹਾਂਜੀ।
ਹੁਣ ਲੜਾਈ ਝਗੜੇ 'ਚ ਦੋਨਾਂ ਸਰਦਾਰਾਂ ਵਿੱਚੋਂ ਕਿਤੇ ਵੱਧ ਸੱਟ ਲੱਗ ਜਾਂਦੀ, ਕਿਤੇ ਘੱਟ।
ਹਾਂਜੀ ਹਾਂਜੀ।
ਪੰਜ ਵਜੇ ਟਾਈਮ ਤਾਂ ਥਾਣੇ ਸੱਦਿਆ, ਜੇ ਕੋਈ ਗੱਲਬਾਤ ਹੁੰਦੀ ਠੀਕ ਆ, ਨਹੀਂ ਤਾਂ ਫਿਰ ਕਾਰਵਾਈ ਕਰ ਦਿੰਦੇ ਜੀ।
ਹਾਂਜੀ।
ਜੁੜੇ Ludhiana Live ਦੇ ਨਾਲ, ਹਰੀ ਦੇ ਨਾਲ ਯੂਮ ਰਿਪੋਰਟ। ਧੰਨਵਾਦ।